ਭਾਰੀ ਮੀਂਹ ਕਰਕੇ ਨੰਗਲ ਅਤੇ ਅਨੰਦਪੁਰ ਸਾਹਿਬ ਦੇ ਨਾਲ ਲੱਗਦੀਆਂ ਖੱਡਾਂ ਦੇ ਵਿੱਚ ਪਾਣੀ ਆ ਗਿਆ। ਹਿਮਾਚਲ ਵਾਲੇ ਪਾਸਿਓਂ ਦਰਅਸਲ ਪਾਣੀ ਆਇਆ। ਨੰਗਲ ਤੇ ਅਨੰਦਪੁਰ ਸਾਹਿਬ ਦੇ ਕਈ ਪਿੰਡਾਂ ਨੂੰ ਇਸ ਦੇ ਨਾਲ ਮੁਸ਼ਕਲ ਹੋ ਗਈ ਹੈ। ਨੰਗਲ ਦੇ ਵਿੱਚ ਸਤਲੁਜ ਦੇ ਕੰਢੇ ਸਥਿਤ ਮੰਦਰ ਦੀ ਕੰਧ ਢਹਿ ਗਈ ਹੈ। ਨੰਗਲ ਦੇ ਦੁਬੇਟਾ ਕਲੋਨੀ ਦੇ ਇੱਕ ਮਕਾਨ ਦੀ ਕੰਧ ਵੀ ਢਹੀ ਹੈ। ਤਾਂ ਭਾਰੀ ਮੀਂਹ ਦੇ ਕਾਰਨ ਕਿਸ ਤਰੀਕੇ ਦੇ ਨਾਲ ਵੱਖ-ਵੱਖ ਜਗ੍ਹਾਵਾਂ ਤੋਂ ਤਸਵੀਰਾਂ ਜੋ ਕਿ ਸਾਹਮਣੇ ਆ ਰਹੀਆਂ ਨੇ, ਇਸ ਦੇ ਵਿਚਾਲੇ ਨੰਗਲ ਤੇ ਅਨੰਦਪੁਰ ਸਾਹਿਬ ਦੇ ਨਾਲ ਲੱਗਦੀਆਂ ਖੱਡਾਂ ਦੇ ਵਿੱਚ ਜਦੋਂ ਪਾਣੀ ਆਇਆ ਭਾਰੀ ਮੀਂਹ ਦੇ ਚੱਲਦਿਆਂ, ਕਿਉਂਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਲਗਾਤਾਰ ਮੀਂਹ ਪੈ ਰਿਹਾ, ਹਿਮਾਚਲ ਵਾਲੇ ਪਾਸਿਓਂ ਇਹ ਪਾਣੀ ਆਇਆ ਤੇ ਨੰਗਲ ਤੇ ਅਨੰਦਪੁਰ ਦੇ ਕਈ ਪਿੰਡਾਂ ਦੇ ਵਿੱਚ ਇਸ ਦੇ ਨਾਲ ਮੁਸ਼ਕਲ ਖੜੀ ਹੋ ਗਈ ਹੈ। ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਕਿ ਨੰਗਲ ਦੇ ਵਿੱਚ ਸਤਲੁਜ ਦੇ ਕੰਢੇ ਤੇ ਸਥਿਤ ਮੰਦਰ ਦੀ ਕੰਧ ਤੱਕ ਢਹਿ ਗਈ, ਕੰਧ ਨੂੰ ਨੁਕਸਾਨ ਪਹੁੰਚਿਆ। ਉੱਥੇ ਨੰਗਲ ਦੇ ਦੁਬੇਟਾ ਕਲੋਨੀ ਦੇ ਇੱਕ ਮਕਾਨ ਦੀ ਵੀ ਕੰਧ ਢਹਿ ਗਈ ਹੈ, ਕਿਉਂਕਿ ਜਦੋਂ ਬਿਲਕੁਲ ਦਰਿਆਵਾਂ ਦੇ ਨਾਲ ਲੱਗਦੇ ਇਲਾਕੇ ਹੋਣ ਜਾਂ ਖੱਡਾਂ ਦੇ ਨਹਿਰਾਂ ਦੇ ਨਾਲ ਲੱਗਦੇ ਇਲਾਕੇ ਹੋਣ, ਕੋਈ ਮਕਾਨ ਹੋਵੇ ਜਾਂ ਕੋਈ ਵੀ ਇਮਾਰਤ ਹੋਵੇ, ਤਾਂ ਉਹਨਾਂ ਨੂੰ ਸਭ ਤੋਂ ਪਹਿਲਾਂ ਇਸ ਤਰੀਕੇ ਦੇ ਨਾਲ ਨੁਕਸਾਨ ਪਹੁੰਚਦਾ, ਜੋ ਕਿ ਨੰਗਲ ਤੇ ਅਨੰਦਪੁਰ ਸਾਹਿਬ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕਿਵੇਂ ਸਤਲੁਜ ਦੇ ਕੰਢੇ ਸਥਿਤ ਮੰਦਰ ਦੀ ਕੰਧ ਢਹਿ ਗਈ। ਉੱਥੇ ਹੀ ਨੰਗਲ ਦੇ ਦੁਬੇਟਾ ਕਲੋਨੀ ਦੇ ਇੱਕ ਮਕਾਨ ਨੂੰ ਵੀ, ਮਕਾਨ ਦੀ ਕੰਧ ਨੂੰ ਵੀ ਨੁਕਸਾਨ ਪਹੁੰਚਿਆ।
ਚਾਰ ਪੌਣੇ ਚਾਰ ਵਜੇ ਅਸੀਂ ਉੱਠ ਕੇ ਜਿੱਦਾਂ ਮੰਦਰ ਖੋਲ੍ਹਿਆ, ਉਸ ਤੋਂ ਬਾਅਦ ਇੱਕ ਜਿਹੜਾ ਵਿਸ਼ਨੂੰ ਭਗਵਾਨ ਦਾ ਮੰਦਰ ਹੈ, ਅਸੀਂ ਨਹਾ ਕੇ ਦੁਬਾਰਾ ਫਿਰ ਉਸ ਤੋਂ ਬਾਅਦ ਦੁਬਾਰਾ ਜਾ ਕੇ ਖੋਲ੍ਹੀਦਾ, ਸ਼ਿਵਾਲਿਆ ਪਹਿਲੇ ਖੋਲ੍ਹ ਦਈਦਾ। ਮੈਂ ਜਿਸ ਤਰ੍ਹਾਂ ਉੱਠਿਆ ਪੌਣੇ ਚਾਰ, ਸਾਢੇ ਚਾਰ, ਪੌਣੇ ਪੰਜ ਵਜੇ, ਮੈਂ ਜਿੱਦਾਂ ਹੀ ਹਾਲ ਦਾ ਦਰਵਾਜ਼ਾ ਖੋਲ੍ਹਣ ਲੱਗਿਆ, ਮੈਂ ਕਿਹਾ ਭਾਖੜੇ ਵੱਲ ਦੇਖਾਂ ਅੱਜ, ਮੈਂ ਕਿਹਾ ਇਹਨਾਂ ਨੇ ਪਾਣੀ ਬਹੁਤ ਜ਼ਿਆਦਾ ਛੱਡਿਆ ਹੋਇਆ। ਮੇਰੇ ਦੇਖਦੇ ਦੇਖਦੇ ਹੀ ਜਿਹੜਾ ਦੀਵਾਰ ਹੈ ਉਹ ਸਾਰੀ ਥੱਲੇ ਨੂੰ ਇੱਕਦਮ ਪੈ ਗਈ ਤੇ ਮੈਂ ਡਰਦੇ ਮਾਰੇ ਨੱਠਿਆ। ਫਿਰ ਮੈਂ ਦੂਜੇ ਪੰਡਿਤ ਜੀ ਨਾਲ ਦੇ ਕਮਰਿਆਂ ਦੇ ਵਿੱਚ ਸੁੱਤੇ ਸੀਗੇ, ਇਹਨਾਂ ਨੂੰ ਉਠਾਇਆ। ਮੈਂ ਕਿਹਾ ਉਹ ਡੰਗਾ ਗਿਰ ਗਿਆ, ਡੰਗਾ ਗਿਰ ਗਿਆ, ਤੁਸੀਂ ਉੱਠ ਜਾਓ, ਅਲਰਟ ਹੋ ਜਾਓ ਸਰ, ਬਾਹਰ ਨਿਕਲ ਆਓ ਫਟਾਫਟ ਸਾਰੇ। ਤੇ ਪਾਣੀ ਦਾ ਵਹਾਅ ਇੰਨਾ ਤੇਜ਼ ਸੀਗਾ ਔਰ ਉਸ ਟਾਈਮ ਬਾਰਿਸ਼ ਇੰਨੀ ਜ਼ਿਆਦਾ ਸੀਗੀ ਕਿ ਉਸ ਟਾਈਮ ਸਾਨੂੰ ਇਹ ਲੱਗੇ ਵੀ ਕੁਛ ਵੀ ਹੋ ਸਕਦਾ, ਸਾਰਾ ਵੀ ਡੰਗਾ ਗਿਰ ਸਕਦਾ। ਲੇਕਿਨ ਇਹ ਜਿਹੜਾ ਇਹ ਬਹੁਤ ਜ਼ਿਆਦਾ ਮੰਦਰ ਦਾ ਨੁਕਸਾਨ ਹੋਇਆ, ਬਹੁਤ ਜ਼ਿਆਦਾ ਰਿਸਕ ਵਾਲਾ ਕੰਮ ਹੈ। ਠੀਕ ਹੈ ਕਿ ਸਵੇਰੇ ਸਵੇਰੇ ਹੋਇਆ, ਜੇ ਦਿਨ ਨੂੰ ਕਿਤੇ ਟ੍ਰੈਜਡੀ ਹੋ ਜਾਂਦੀ ਤਾਂ ਇੱਥੇ ਜਾਨ ਮਾਲ ਦਾ ਨੁਕਸਾਨ ਵੀ ਹੋ ਸਕਦਾ ਸੀਗਾ।
ਰਸਤਾ ਲੱਗਦਾ ਹੈ ਆਪਣਾ ਇਹ ਤਿੰਨ ਘਰਾਂ ਨੂੰ, ਠੀਕ ਹੈ ਠੀਕ ਹੈ ਜੀ। ਜਦੋਂ ਇੱਥੋਂ ਆਪਾਂ ਰਸਤਾ ਲੱਗਦਾ ਤਿੰਨ ਘਰਾਂ ਨੂੰ ਤੇ ਪਿੱਛੇ ਪਈ ਹੈ ਨਜਾਇਜ਼ ਕਲੋਨੀ, ਉਹਦੇ ਪਰ ਉਹ ਲੰਘਦੇ ਰਹੇ ਇੱਥੋਂ ਹੈਵੀ ਵਹੀਕਲ ਲਈ। ਹੈਵੀ ਵਹੀਕਲ ਕਰਕੇ ਸੜਕ ਤੇ ਪਿਆ ਲੋਡ, ਲੋਡ ਪੈਣ ਕਰਕੇ ਜਗ੍ਹਾ ਗਈ ਬੈਠ। ਅਸੀਂ ਆਪਣੀ ਇੱਥੇ ਕੰਧ ਦਿੱਤੀ ਸੀਗੀ ਤਿੰਨ ਤੇਰਾਂ ਇੰਚੀ, ਤੇਰਾਂ ਇੰਚੀ ਕੰਧ ਸੀਗੀ, ਪਿੱਲਰ ਪੁੱਲਰ ਕਾਫੀ ਦਿੱਤੇ ਸੀਗੇ ਜੀ। ਠੀਕ ਹੈ ਜੀ। ਅਸੀਂ ਕਮੇਟੀ ਨੂੰ ਵੀ ਕਿਹਾ ਕਿ ਤੁਸੀਂ ਆਪਣਾ ਉਹਨਾਂ ਨੇ ਡੰਗਾ ਦਿੱਤਾ, ਇਹ ਥੱਲੋਂ ਚੱਕਿਆ ਜਾਵੇ। ਉਹਨਾਂ ਨੇ ਹਾਂਜੀ ਇਹਨਾਂ ਨੇ ਉੱਪਰੋਂ ਹੀ ਚੱਕਿਆ ਹੈ, ਠੀਕ ਹੈ ਜੀ, ਥੱਲੋਂ ਕੋਈ ਚੱਕਿਆ ਇਹਨਾਂ ਨੇ।
ਦੀਵਾਰ ਦੇ ਉੱਪਰ ਚੱਕ ਗਿਆ।
ਤੇ ਪਿੱਛੇ ਹੈਵੀ ਵਹੀਕਲ ਤੋਂ ਕਰਕੇ ਇਹ ਲੋਡ ਪੈਂਦਾ ਗਿਆ, ਇਹ ਜਗ੍ਹਾ ਬੈਠ ਗਈ। ਜਿਹੜੀ ਉੱਪਰ ਇਹਦੇ ਪੇਵਰ ਪਏ ਆ, ਪੇਵਰਾਂ 'ਚ ਵੀ ਪਾਣੀ ਰਿਸ ਰਿਸ ਕੇ ਸਾਡੀ ਕੰਧ ਸਾਰਾ ਉਹ ਹੁੰਦਾ ਰਿਹਾ, ਕੰਧ ਹੌਲੀ ਹੌਲੀ ਅੱਗੇ ਵੱਧਦੀ ਗਈ, ਠੀਕ ਹੈ ਜੀ, ਉਹ ਅੱਗੇ ਨੂੰ ਆਉਂਦੀ ਰਹੀ ਹੈ। ਤੇ ਪਿੱਛੇ ਸਾਨੂੰ ਇਹਦੇ ਜਾਨੀ ਮਾਲੀ ਦਾ ਨੁਕਸਾਨ ਜਿਹੜਾ ਹੋਇਆ ਉਹ ਜਾਨ ਦਾ ਤਾਂ ਨਹੀਂ ਹੋਇਆ, ਉਹਨਾਂ ਮਾਲੀ ਨੁਕਸਾਨ ਹੋਇਆ। ਤੇ ਸਾਡੇ ਤਿੰਨ ਵਹੀਕਲ ਫੱਟੜ ਹੋ ਗਏ, ਗੱਡੀ ਥੋੜ੍ਹੀ ਬਚਾਅ ਹੋ ਗਿਆ।
ਤਾਂ ਭਾਰੀ ਮੀਂਹ ਦੇ ਕਰਕੇ ਨੰਗਲ ਤੇ ਅਨੰਦਪੁਰ ਸਾਹਿਬ ਦੇ ਨਾਲ ਲੱਗਦੀਆਂ ਖੱਡਾਂ ਦੇ ਵਿੱਚ ਅਚਾਨਕ ਪਾਣੀ ਆਇਆ ਹੈ ਹਿਮਾਚਲ ਵਾਲੇ ਪਾਸੇ ਤੋਂ, ਜਿਸ ਦੇ ਬਾਅਦ ਨੰਗਲ ਤੇ ਅਨੰਦਪੁਰ ਦੇ ਕਈ ਪਿੰਡਾਂ ਨੂੰ ਮੁਸ਼ਕਲ ਖੜੀ ਹੋ ਗਈ ਹੈ। ਨੰਗਲ ਦੇ ਵਿੱਚ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਕਿ ਸਤਲੁਜ ਦੇ ਕੰਢੇ ਸਥਿਤ ਮੰਦਿਰ ਦੀ ਕੰਧ ਨੂੰ ਨੁਕਸਾਨ ਪਹੁੰਚਿਆ। ਉੱਥੇ ਨੰਗਲ ਦੇ ਦੁਬੇਟਾ ਕਲੋਨੀ ਦੇ ਇੱਕ ਮਕਾਨ ਦੀ ਕੰਧ ਵੀ ਢਹਿ ਗਈ। ਉਹ ਕੰਧਾਂ ਵੀ ਜੋ ਕਿ ਮਲਬੇ ਦੇ ਵਿੱਚ ਤਬਦੀਲ ਹੋ ਗਈਆਂ ਨੇ, ਕਿਉਂਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਮੀਂਹ ਦਾ ਦੌਰ ਲਗਾਤਾਰ ਜਾਰੀ ਹੈ ਤੇ ਉਸੇ ਵਾਲੇ ਪਾਸਿਓਂ ਦਰਅਸਲ ਖੱਡਾਂ ਦੇ ਵਿੱਚ ਅਚਾਨਕ ਪਾਣੀ ਆ ਜਾਂਦਾ ਤੇ ਉਸ ਦੇ ਬਾਅਦ ਸਤਲੁਜ ਦੇ ਕੰਢੇ ਸਥਿਤ ਜੋ ਕਿ ਮੰਦਿਰ ਬਣਿਆ ਹੋਇਆ, ਉਸ ਮੰਦਿਰ ਦੀ ਕੰਧ ਨੂੰ ਨੁਕਸਾਨ ਪਹੁੰਚਿਆ। ਜੋ ਤਸਵੀਰਾਂ ਵਿੱਚ ਤੁਹਾਨੂੰ ਵਿਖਾ ਰਹੇ ਹਾਂ ਕਿ ਕਿਵੇਂ ਆ ਪੂਰੀ ਦੀ ਪੂਰੀ ਕੰਧ ਮਲਬੇ ਦੇ ਵਿੱਚ ਬਦਲ ਗਈ। ਉੱਥੇ ਨੰਗਲ ਦੇ ਦੁਬੇਟਾ ਕਲੋਨੀ ਦੇ ਇੱਕ ਮਕਾਨ ਦੀ ਕੰਧ ਵੀ ਢਹਿ ਗਈ ਹੈ। ਤਾਂ ਭਾਰੀ ਮੀਂਹ ਦੇ ਚੱਲਦੇ ਨਾਲ ਹੜ੍ਹਾਂ ਦੇ ਕਾਰਨ ਲੋਕਾਂ ਦੀ ਮੁਸ਼ਕਲ ਵੱਧਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਪਹਿਲਾਂ ਹੀ ਹੜ੍ਹਾਂ ਦੀ ਨੌ ਜ਼ਿਲ੍ਹਿਆਂ ਦੇ ਵਿੱਚ ਮਾਰ ਪਈ। ਹਜੇ ਹੌਲੀ ਹੌਲੀ ਕਰਕੇ ਪਾਣੀ ਦਾ ਲੈਵਲ ਘੱਟ ਹੀ ਰਿਹਾ ਸੀਗਾ, ਪਰ ਉਸ ਤੋਂ ਬਾਅਦ ਚ ਮੁੜ ਤੋਂ ਮੀਂਹ ਦਾ ਦੌਰ ਸ਼ੁਰੂ ਹੋ ਜਾਂਦਾ ਹੈ ਤੇ ਮੀਂਹ ਦੇ ਚੱਲਦਿਆਂ ਫਿਰ ਉਹਨਾਂ ਇਲਾਕਿਆਂ ਦੇ ਵਿੱਚ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਮੁਸ਼ਕਲ ਵੱਧਦੀ ਹੋਈ ਨਜ਼ਰ ਆ ਰਹੀ ਹੈ ਜਿਹੜੇ ਕਿ ਪਹਿਲਾਂ ਹੀ ਹੜ੍ਹਾਂ ਦੀ ਮਾਰ ਦੇ ਹੇਠ ਨੇ। ਪਹਿਲਾਂ ਹੀ ਹੜ੍ਹਾਂ ਦੇ ਕਾਰਨ ਵੱਡੇ ਪੱਧਰ ਤੇ ਆਮ ਲੋਕਾਂ ਦਾ, ਕਿਸਾਨਾਂ ਦਾ ਜੋ ਕਿ ਹੁਣ ਤੱਕ ਨੁਕਸਾਨ ਹੋ ਚੁੱਕਾ ਹੈ। ਤਾਂ ਕਿਉਂਕਿ ਅੱਜ ਅਤੇ ਕੱਲ੍ਹ ਲਈ ਮੌਸਮ ਵਿਭਾਗ ਦੇ ਵੱਲੋਂ ਮੀਂਹ ਦਾ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਨੌ ਜ਼ਿਲ੍ਹਿਆਂ ਦੇ ਲਈ ਰੈੱਡ ਅਲਰਟ ਹੈ। ਬਾਕੀ ਜ਼ਿਲ੍ਹਿਆਂ ਦੇ ਵਿੱਚ ਔਰੇਂਜ ਤੇ ਯੈਲੋ ਅਲਰਟ ਵੀ ਮੌਸਮ ਵਿਭਾਗ ਨੇ ਜਾਰੀ ਕੀਤਾ ਹੈ।